ਥੱਕ ਜਾਂਦੀ ਆ ਸਾਰਾ ਦਿਨ। ਪਹਿਲਾਂ ਉੱਠ ਕੇ ਸਫਾਈਆਂ ਕਰਾਂ, ਫਿਰ ਮੈਂ ਸਾਰਾ ਰੋਟੀ ਪਾਣੀ ਬਣਾਵਾਂ, ਫਿਰ ਕਿਹੜਾ ਮੈਨੂੰ ਕਿਸੇ ਨੇ ਚੰਗੀ ਕਹਿਣਾ ਵਾ। ਫਿਰ ਵੀ ਕਹਿਣਾ ਜਿੰਨੀ ਜੀਵਨ ਮਾੜੀ ਓਨਾ ਮਾੜਾ ਹੀ ਕੋਈ ਨਹੀਂ ਆ। ਇੱਕ ਤੇ ਨਾ ਰਾਤ ਦਾ ਮੁੰਡੇ ਨੇ ਫਿਰ ਗੱਲ ਦੱਸਤੀ ਆ ਵੀ ਭੂਆ ਫੋਨ ਕਰਨ ਡਈ ਸੀ। ਰਾਤੀ ਤੇ ਮੈਂ ਕਹਿ ਤਾ ਵੀ ਬੀਬੀ ਸੌਂ ਗਈ ਆ, ਤੇ ਹੁਣ ਮੈਂ ਕਿਹੜਾ ਬਹਾਨਾ ਲਾਉਂਗੀ। ਹੁਣ ਤੇ ਉੱਠ ਕੇ ਉਹਨੇ ਗੱਲ ਕਰਾਉਣੀ ਕਰਾਉਣੀ ਭੂਆ ਦੇ ਨਾਲ, ਤੇ ਭੂਆ ਨੇ ਪਤਾ ਨਹੀਂ ਕਿਹੜਾ ਵਾਲਾ ਪਾਉਣਾ ਵਾ। ਓਦਾਂ ਆਪਣੇ ਘਰੋਂ ਭਾਵੇਂ ਛਿੱਤਰ ਹੀ ਵੱਜਦੇ ਰਹਿਣ, ਪਰ ਇੱਥੇ ਨਹੀਂ ਸ਼ਾਂਤੀ ਰਹਿਣ ਦੇਣੀ, ਇੱਥੇ ਵੀ ਆਪਣਾ ਪਹਿਰਾ ਪੂਰਾ ਰੱਖਣਾ ਵਾ। ਅਜੇ ਤੇ ਸੁੱਤਾ ਵਾ ਸਾਇਰਸ, ਪਰ ਜਦੋਂ ਉੱਠ ਕੇ ਉਹਨੇ ਗੱਲ ਤੇ ਕਰਾਉਣੀ ਕਰਾਉਣੀ ਆ ਆਪਣੀ ਭੂਆ ਦੇ ਨਾਲ। ਚੱਲ ਕੋਈ ਨਹੀਂ, ਮੈਂ ਧਿਆਨ ਰੱਖੂੰਗੀ ਵੀ ਕੀ ਗੱਲ ਕਰਦੀ ਆ, ਫਿਰ ਸੁਣ ਕੇ ਨਾ ਤੇ ਫਿਰ ਮਾਤਾ ਦਾ ਜਰਾ ਚੰਗੀ ਤਰ੍ਹਾਂ ਇਲਾਜ ਕਰੂੰਗੀ ਵੀ ਜੇ ਉਹਦੀਆਂ ਗੱਲਾਂ ਇਸ ਘਰ 'ਚ ਕਰਨੀਆਂ ਵਾ ਨਾ ਤੇ ਫਿਰ ਮੇਰੇ ਕੋਲ ਨਹੀਂ ਰੋਟੀ ਪਾਣੀ ਪੱਕਦਾ ਤੁਹਾਡਾ, ਉੱਥੇ ਚੱਲ ਜਾਓ। ਚੱਲ ਜੀਵਨ ਕਰ ਲਾ, ਕਰਨਾ ਤਾਂ ਤੈਨੂੰ ਹੀ ਪੈਣਾ ਵਾ, ਗੱਲਾਂ ਵੀ ਤੈਨੂੰ ਸੁਣਨੀਆਂ ਪੈਣੀਆਂ ਤੇ ਕੰਮ ਵੀ ਸਾਰਾ ਤੈਨੂੰ ਹੀ ਕਰਨਾ ਪੈਣਾ।
ਚੱਲ ਯਾਰ, ਕਿੰਨੇ ਦਿਨਾਂ ਦਾ ਆਖਣ ਡਿਆ ਸੀ ਤੂੰ ਆਉਂਦਾ ਨਹੀਂ ਆਉਂਦਾ ਨਹੀਂ। ਚੱਲ ਗਏ ਤੇ ਕੋਈ ਨਾ ਕੋਈ ਗੱਲਬਾਤ ਨਿਬੜੀ ਕਿਤੇ। ਉਹ ਸੱਚ ਯਾਰ, ਰਾਤੀ ਭੂਆ ਜੀ ਦਾ ਫੋਨ ਆਇਆ ਸੀਗਾ ਤੇ ਦਾਦੀ ਨਾਲ ਗੱਲ ਕਰਨ ਨੂੰ ਕਹਿੰਦੇ ਸੀਗੇ। ਰਾਤੀ ਤਾਂ ਸੌਂ ਗਏ ਸੀਗੇ ਤੇ ਹੁਣ ਮੈਂ ਕਰਾ ਲੈਣਾ ਗੱਲ ਉਹਨਾਂ ਦੀ ਜਾ ਕੇ। ਉੱਠ ਗਏ ਜੇ?
ਹਾਂ ਪੁੱਤ, ਉੱਠ ਗਏ।
ਅੱਛਾ ਅੱਛਾ, ਚਾਹ ਪਾਣੀ ਪੀ ਲਿਆ?
ਹਾਂ, ਨਹੀਂ ਚਾਹ ਪਾਣੀ ਤੇ ਨਹੀਂ ਅਜੇ ਪੀਤਾ, ਕੋਈ ਨਹੀਂ ਪੀ ਲੈਨੇ ਆ।
ਚੱਲ ਕੋਈ ਨਹੀਂ, ਮੈਂ ਕਹਿੰਦਾ ਮੰਮੀ ਲੈ ਕੇ ਆਉਂਦੇ ਆ।
ਕੋਈ ਗੱਲ ਨਹੀਂ ਪੁੱਤ, ਪੀ ਲੈਨੇ ਚਾਹ।
ਤੇ ਉਹ ਮੈਂ ਗੱਲ ਕਰਨੀ ਤੇ ਰਾਤੀ ਭੂਆ ਦਾ ਫੋਨ ਆਉਣ ਡਿਆ ਸੀਗਾ ਤੇ ਮੈਂ ਕਰਾਉਣ ਡਿਆ ਸੀਗਾ।
ਅੱਛਾ। ਹਾਂ ਹਾਂ।
ਤੇ ਕਹਿੰਦੇ ਗੱਲ ਕਰਾ ਜਰਾ ਮੰਮੀ ਨਾਲ ਜਾ ਕੇ, ਤੇ ਮੈਂ ਕਿਹਾ ਮੈਂ ਕਰਾਉਣ ਡਿਆ ਆ।
ਅੱਛਾ।
ਤੇ ਜਦੋਂ ਮੈਂ ਘਰ ਆਇਆ ਸੀ ਸੁੱਤੇ ਹੀ ਹੁੰਦਿਆਂ ਨੂੰ।
ਹਾਂ, ਸੌਂ ਗਈ ਹੋਣੀ ਉਦੋਂ ਫਿਰ ਤੁਸੀਂ ਕੁਵੇਲੇ ਆਏ ਨਾ।
ਆਹੋ। ਆਹੋ, ਤੇ ਮੈਂ ਕਿਹਾ ਚੱਲ ਕੀ ਠਾਲਣਾ ਵਾ, ਤੇ ਸਵੇਰੇ ਗੱਲ ਕਰਾ ਦੂੰਗਾ।
ਹੂੰ। ਅੱਛਾ।
ਆਹੋ, ਆਂਦੇ ਬੜਾ ਦਿਲ ਕਰਨ ਡਿਆ ਗੱਲ ਕਰਨ ਨੂੰ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਗੱਲ ਮੈਂ ਕਰਾ ਦਿੰਦਾ ਵਾ।
ਚੰਗਾ ਪੁੱਤ, ਮੈਨੂੰ ਵੀ ਕਿੰਨੇ ਦਿਨ ਹੀ ਹੋਇਆ ਗੱਲ ਕੀਤੀ ਨੂੰ। ਚੱਲ ਚੰਗਾ ਫੋਨ ਆ ਗਿਆ ਤੇ ਗੱਲਬਾਤ ਹੋ ਜੂਗੀ, ਰਾਜੀ ਬਾਜੀ ਦਾ ਪਤਾ ਲੱਗ ਜੂਗਾ। ਕੀ ਉਦਾਂ ਆਂਦੀ ਸੀ, ਠੀਕ ਠਾਕ ਆ?
ਆਹੋ, ਠੀਕ ਠਾਕ ਆ, ਤੇ ਬਾਕੀ ਕੋਈ ਨਹੀਂ, ਦੋ ਚਾਰ ਦਿਨ ਖਲੋ ਗਏ ਨਾ ਤੇ ਤੁਹਾਨੂੰ ਮੈਂ ਫੇਰਾ ਮਰਾ ਹੀ ਲਿਆਉਣਾ ਵਾ।
ਅੱਛਾ। ਹਾਂ। ਹਾਂ, ਚੱਲ ਕੋਈ ਗੱਲ ਨਹੀਂ, ਫੋਨ ਤੇ ਗੱਲਬਾਤ ਕਰ ਲੈਂਦੇ ਹਾਂ ਕੀ ਕਹਿੰਦੀ ਆ ਤੇ ਫਿਰ ਚੱਲ ਜਾਂਗੇ ਕਿਸੇ ਦਿਨ ਟਾਈਮ ਤੇਰਾ ਹੋਇਆ।
ਆਹੋ। ਆਹੋ, ਤੁਹਾਨੂੰ ਲਾਵਾ ਫੋਨ ਫਿਰ ਮੈਂ?
ਹਾਂ, ਲਾ ਦੇ ਫਿਰ ਮੈਂ ਕਰ ਹੀ ਲਵਾਂ ਗੱਲ।
ਹਾਂ,
ਹਮ,
ਲਾ ਲਓ, ਕਰ ਲਓ ਗੱਲ ਹੈਂ, ਤੇ ਗੱਲ ਕਰਕੇ ਤੇ ਮੈਨੂੰ ਆਵਾਜ਼ ਮਾਰ ਦਿਓ, ਫੋਨ ਲੈ ਲਓ ਫਿਰ ਆ ਕੇ ਤੁਹਾਡੇ ਕੋਲ ਮੈਂ।
ਅੱਛਾ ਚੰਗਾ।
ਆਹੋ, ਚਲੋ ਕਰ ਲਓ ਤੁਸੀਂ ਗੱਲ।
ਹੈਲੋ। ਹਾਂ, ਹੋਰ ਸੁਣਾ ਪੁੱਤ, ਕੀ ਹਾਲ ਆ? ਹਾਂ, ਸਤਿ ਸ੍ਰੀ ਅਕਾਲ। ਹੋਰ ਕਿੱਦਾਂ?
ਅੱਛਾ, ਠੀਕ ਠਾਕ, ਚਲੋ ਠੀਕ ਹੀ ਚਾਹੀਦਾ ਪੁੱਤ। ਤੇ ਉਦਣ ਤੂੰ ਗਈ ਹਾਂ ਤੇ ਫਿਰ ਮੱਝ ਮਿਲ ਪਈ ਤੇਰੀ? ਹੂੰ। ਅੱਛਾ, ਚਲੋ ਚੰਗਾ ਹੋਇਆ ਮਿਲ ਪਈ, ਤੇ ਮੈਂ ਤਾਂ ਆਖਿਆ ਲਵੇਰਾ ਹੀ ਨਾ ਖਰਾਬ ਹੋ ਜੇ, ਡੰਗਰ ਹੱਥ ਜਿਹੜਾ ਪੈ ਜੇ ਬੜਾ ਖਰਾਬ ਕਰਦਾ ਪੁੱਤ। ਤੇ ਬਾਕੀ ਪ੍ਰਾਹੁਣਾ ਤੇ ਨਹੀਂ ਗੁੱਸੇ ਗਾਸੇ ਹੋਇਆ? ਹੂੰ। ਕੀ ਆਂਦਾ ਹੈ? ਅੱਛਾ, ਰਾਤ ਕਿਉਂ ਰਹੀ ਆ? ਅੱਛਾ, ਚੱਲ ਕੋਈ ਗੱਲ ਨਹੀਂ, ਨਾ ਰਾਤ ਰਿਹਾ ਕਰ ਪੁੱਤ, ਫਿਰ ਨਹੀਂ ਘਰ ਦਾ ਸਰਦਾ ਤੇ ਕੋਈ ਗੱਲ ਨਹੀਂ, ਤੂੰ ਦਿਨੇ ਦਿਨੇ ਆ ਜਾ ਕਰ। ਦਿਨੇ ਦਿਨੇ ਆਈ ਤੇ ਸ਼ਾਮਾਂ ਨੂੰ ਆਪਣੇ ਘਰ ਚਲ ਗਈ। ਆਹੋ, ਫਿਰ ਘਰ ਦਾ ਵੀ ਕੰਮ ਖਰਾਬ ਹੁੰਦਾ ਨਾ, ਪਿੱਛੇ ਹੈ ਜੋ ਕੋਈ ਨਹੀਂ ਕਰਨ ਵਾਲਾ। ਹਾਂ, ਮੈਂ ਤੈਨੂੰ ਕੀ ਦੱਸਾਂ ਭੈਣਾ, ਤੂੰ ਜਿੱਦਣ ਗਈ ਆ ਬਥੇਰੀ ਮੇਰੇ ਨਾਲ ਕੀਤੀ ਇਹਨੇ, ਕਈ ਵੱਧ ਘੱਟ ਗੱਲਾਂ ਕੀਤੀਆਂ, ਬੜਾ ਕੁਛ ਕੀਤਾ ਇਹਨੇ। ਦੱਸ ਲਈਆਂ ਧੀ ਨੂੰ ਗੱਲਾਂ, ਤੂੰ ਐਂ ਕਰ ਲਿਆ, ਲੂਤੀਆਂ ਲਾ ਲਈਆਂ, ਬੜਾ ਕੁਛ ਕਹਿੰਦੀ ਸੀ। ਹੁਣ ਮੈਂ ਤੈਨੂੰ ਕੀ ਧੀਏ ਦੱਸਾਂ ਗਿਣ ਗਿਣ ਕੇ, ਬਹੁਤ ਕੁਛ ਕਹਿੰਦੀ ਸੀ। ਚੱਲ ਤੂੰ ਕਾਹਨੂੰ ਬੁਰੀ ਬਣਨਾ ਵਾ? ਹਾਂ, ਤੂੰ ਕਹਿ ਕੇ ਬੁਰੀ ਬਣਨਾ ਤੇ ਕੀ ਫਾਇਦਾ ਵਾ? ਹੁਣ ਮੈਂ ਤੇ ਧੀਏ ਇੱਥੇ ਹੀ ਰਹਿਣਾ, ਇੱਥੇ ਹੀ ਟਾਈਮ ਕੱਢਣਾ ਵਾ। ਹਾਂ, ਐਵੇਂ ਤੇਰੇ ਵੈਰ ਪਊ ਫਿਰ ਕੀ ਫਾਇਦਾ? ਹਾਂ, ਤੂੰ ਚੰਗੀ ਮਾੜੀ ਨਾ ਆਖਿਆ ਕਰ ਮੇਰੇ ਕਰਕੇ, ਕੋਈ ਗੱਲ ਨਹੀਂ। ਹਾਂ, ਕੋਈ ਕੋਈ ਨਹੀਂ ਗੱਲ, ਤੂੰ ਨਾ ਫਿਕਰ ਕਰਿਆ ਕਰ ਮੇਰਾ, ਮੈਂ ਠੀਕ ਠਾਕ ਹਾਂ, ਹੁਣ ਮੈਨੂੰ ਫਰਕ ਵਾ ਬੜਾ। ਹੁਣ ਮੈਂ ਨਾ ਕਿਸੇ ਦਿਨ ਪੰਜਾਂ ਸੱਤਾਂ ਦਿਨਾਂ ਨੂੰ ਨਾ ਮੈਂ ਲੈ ਕੇ ਮੁੰਡੇ ਨੂੰ ਨਾਲ ਤੇ ਮਾਰਾਂਗੀ ਫੇਰਾ ਤੇਰੇ ਕੋਲ। ਆਹੋ, ਆਵਾਂਗੇ ਅਸੀਂ ਦਾਦੀ ਪੋਤਾ। ਆਹੋ, ਕੋਈ ਗੱਲ ਨਹੀਂ, ਜਦੋਂ ਤੇਰਾ ਟਾਈਮ ਲੱਗੂ ਤੂੰ ਵੀ ਹੋ ਜਾਈਂ ਆਣ ਕੇ। ਹੂੰ। ਮੁੰਡਾ ਵਿਚਾਰੇ ਨੂੰ ਤਾਂ ਬਥੇਰਾ ਕੁਛ ਉਹਨੂੰ ਵੀ ਬੋਲਦੀ ਆ, ਜਦੋਂ ਮੈਂ ਉਹਨੂੰ ਗੱਲ ਕੋਈ ਮਾੜੀ ਜਿਹੀ ਦੱਸਦਾ ਨਾ, ਉਹਦੇ ਨਾਲ ਵੀ ਬੜਾ ਵੱਧ ਘੱਟ ਬੋਲਦੀ ਆ, ਫਿਰ ਉਹਨੂੰ ਵੀ ਕਈ ਕੁਛ ਕਰਦੀ ਆ, ਤੇਰੀ ਮਾਂ ਆ ਹੁਣ, ਤੇਰੀ ਮਾਂ ਜਿਉਂ, ਤੂੰ ਮਾਂ ਦਾ ਹੇਜਲਾ ਬਣਿਆ ਵਾ, ਤੂੰ ਇੱਦਾਂ ਕਰਨਾ ਵਾ, ਮੈਂ ਮਾੜੀ ਆ, ਮੈਨੂੰ ਤੇ ਬਰਿਆਈ ਦੇਣੀ ਆ ਤੁਹਾਂ, ਬੜਾ ਕੁਛ ਕਰਦੀ ਆ। ਹਾਂ, ਕੀ ਕਰਨਾ ਫਿਰ, ਹੁਣ ਟਾਈਮ ਤੇ ਕੱਢਣਾ ਹੀ ਆ। ਆਹ, ਇੱਦਾਂ ਹੀ ਆ, ਇੱਦਾਂ ਹੀ ਆ, ਹੁਣ ਕੀ ਕਰੀਏ ਫਿਰ। ਆਹੋ, ਮੁੰਡੇ ਤੇ ਨਹੀਂ ਮਾੜੇ, ਮੁੰਡੇ ਤੇ ਚੰਗੇ ਆ, ਉਹ ਤੇ ਵਿਚਾਰੇ ਬਥੇਰਾ ਕਰਦੇ ਆ ਮੇਰੇ ਨਾਲ। ਇਹਦਾ ਸੁਭਾਅ ਕੁਛ ਇੱਦਾਂ ਦਾ ਸਖਤ ਵਾ, ਕੀ ਕਰਨਾ ਫਿਰ ਹੁਣ। ਜੇ ਮੈਂ ਬਹੁਤੀਆਂ ਗੱਲਾਂ ਕਰਾਂ ਜਾਂ ਦੱਸਾਂ ਤੇ ਫਿਰ ਉਹ ਘਰੋਂ ਕੱਢੂ ਬਾਹਰ ਉਹਨੂੰ, ਫਿਰ ਵੀ ਆਖਣਾ ਇਹਨੇ ਸੱਸ ਨੇ ਕਢਾਤੀ ਆ। ਆਹੋ, ਤੇ ਇਸੇ ਕਰਕੇ ਤੇ ਫਿਰ ਮੈਂ ਤੇ ਜ਼ਿਆਦਾ ਗੱਲਾਂ ਦੱਸਦੀ ਨਹੀਂ ਮੁੰਡਿਆਂ ਨੂੰ। ਹਾਂ, ਚਲੋ ਕੋਈ ਨਹੀਂ, ਟਾਈਮ ਹੀ ਕੱਢਣਾ ਧੀਏ, ਕੁਛ ਨਹੀਂ ਹੁੰਦਾ, ਹੋ ਜਾਣਾ ਮੈਂ ਠੀਕ ਆਪੇ, ਮੈਂ ਆਪਣੇ ਘਰੀਂ ਪੈਰੀ ਜਦੋਂ ਡਹਿ ਪਈ ਕਰਨ, ਫੇਰ ਕਾਹਦੀ ਮੈਨੂੰ ਇਹਦੀ ਪਰਵਾਹ ਵਾ, ਆਪੇ ਕਰ ਲਿਆ ਕਰਨਾ ਮੈਂ।
ਆਹ ਚਲੋ ਠੀਕ ਆ ਫਿਰ, ਆਵੀਂ ਕਿਸੇ ਵੇਲੇ। ਆਹੋ ਆਵੀਂ ਦਿਨੇ ਦਿਨੇ ਆ ਜੀ, ਨਾ ਰਾਤ ਰਹੀਂ। ਪ੍ਰਾਹੁਣਾ ਆਊ ਠੀਕ ਆ, ਨਾ ਆਊ ਤੇ ਮਾਂ ਪੁੱਤ ਆ ਜਿਓ। ਆਹੋ ਚੰਗਾ ਫਿਰ ਪੁੱਤ। ਹਾਂ ਠੀਕ ਆ, ਚਲੋ ਚੰਗਾ, ਸਤਿ ਸ੍ਰੀ ਅਕਾਲ।
ਵੇਖਾਂ ਕਿੱਦਾਂ ਉਤਰੋ ਚੱਲਦੀ ਆ ਮਾਤਾ ਦੀ, ਹੈਂ। ਉਦਾਂ ਕਹਿੰਦੀ ਮੇਰੇ ਇੱਥੇ ਪੀੜ ਹੁੰਦੀ ਏ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਨਾ ਤੁਰਿਆ ਨਹੀਂ ਜਾਂਦਾ, ਜ਼ੁਬਾਨ ਤੇ ਤੇਰੀ ਬਥੇਰੀ ਚੱਲਦੀ ਆ। ਕਿੱਦਾਂ ਧੀ ਨਾਲ ਚੁਗਲੀਆਂ ਤੇ ਚੁਗਲੀਆਂ ਕਰੀ ਜਾਂਦੀ ਆ, ਹੈਂ। ਅੱਗੋਂ ਉਹ ਬੜੀ ਚੰਗੀ ਆ, ਕਿੱਡੀਆਂ ਪੁੱਠੀਆਂ ਮੱਤਾਂ ਦੇਣ ਡਈ ਆ ਵੀ ਤੂੰ ਉਹਨਾਂ ਨੂੰ ਦੱਸਣਾ ਸੀਗਾ। ਨਾ ਦੱਸ ਲਾ ਹੁਣ, ਦੱਸ ਲਾ ਹੁਣ ਕੀ ਹੋ ਗਿਆ ਵਾ। ਚੱਲ ਹਾਂ ਜੀਵਨ, ਨਾਲੇ ਤੇ ਦੇ ਆ ਚਾਹ ਤੇ ਨਾਲੇ ਮਾਤਾ ਦੀ ਨਾ ਜਰਾ ਕੁ ਖੁੰਬ ਠੱਪ ਕੇ ਆਉਣੀ ਆ।
ਕਿੰਨਾ ਟਾਈਮ ਹੋ ਗਿਆ ਈ ਉਹ, ਅਜੇ ਤੱਕ ਕਿਤੇ ਚਾਹ ਨਹੀਂ ਬਣਾ ਕੇ ਘੁੱਟ ਲਿਆਈ। ਕੋਈ ਫਿਕਰ ਹੀ ਨਹੀਂ ਰੱਖਦੀ ਵੀ ਚੱਲ ਉਹ ਵੀ ਬੈਠੀ ਹੈ ਮੰਜੀ ਤੇ, ਤੇ ਉਹਨੂੰ ਵੀ ਚਾਹ ਦਾ ਕੱਪ ਦੇਣਾ ਵਾ। ਆਪ ਪੀ ਲਈ ਹੋਣੀ ਆ ਬਣਾ ਕੇ। ਹੁਣ ਮਾਤਾ ਦਾ ਕੀ ਫਿਕਰ ਆ? ਜਦੋਂ ਮਾਤਾ ਕੰਮ ਕਰਦੀ ਸੀ ਉਦੋਂ ਮਾਤਾ ਚੰਗੀ ਸੀ, ਤੇ ਜੇ ਹੁਣ ਮੈਂ ਜਿਹੜੀ ਢਿੱਲੀ ਮੱਠੀ ਹੋ ਗਈ ਆ ਤੇ ਹੁਣ ਮੇਰਾ ਧਿਆਨ ਹੀ ਹਟਾ ਲਿਆ। ਚਲੋ ਮਰਜ਼ੀ ਉਹਦੀ ਭਈ, ਕੀ ਕਰਨਾ।
ਆਹ ਲਓ ਫੜੋ, ਲੈ ਲਓ ਚਾਹ।
ਹਾਂ ਬਣ ਗਈ ਚਾਹ?
ਬਣ ਗਈ ਆ, ਮੈਂ ਕਿਹੜੀ ਵਿਹਲੀ ਹੁੰਨੀ ਆ।
ਲੈ ਹਾਏ ਹਾਏ, ਸਵੇਰੇ ਚਾਹ ਤੇ ਬਣਾਉਂਦੇ ਆ ਸਾਰੇ ਲੋਕੀ ਧੀਏ, ਤੇ ਤੂੰ ਕਿਹੜੀ ਅਲੋਕਾਰੀ ਬਣਾਉਣੀ ਆ?
ਨਾ ਮੈਨੂੰ ਇੱਕੋ ਕੰਮ ਨਹੀਂ ਨਾ, ਸਾਰੇ ਘਰ ਦਾ ਝਾੜੂ ਪੋਚਾ ਵੀ ਮੈਂ ਕਰਨਾ ਹੈ, ਲੰਗਰ ਪ੍ਰਸ਼ਾਦੇ ਵੀ ਮੈਂ ਬਣਾਉਣੇ, ਤੇ ਮੈਂ ਠੇਕਾ ਥੋੜੀ ਲਿਆ ਵਾ ਕਿ ਸਵੇਰੇ ਸਵੇਰੇ ਬੈੱਡ ਟੀਆਂ ਦਿੰਦੀ ਫਿਰਾਂ ਸਾਰਿਆਂ ਨੂੰ।
ਹੂੰ
ਆਪਣੇ ਆਪ ਉੱਠ ਕੇ ਬੰਦਾ ਨਿਆਣਿਆਂ ਨੂੰ ਆਵਾਜ਼ ਮਾਰਦੇ ਕਿ ਮੈਨੂੰ ਚਾਹ ਦਾ ਕੱਪ ਫੜਾ ਦਿਓ।
ਹੂੰ
ਮੇਰੇ ਸਿਰ ਤੇ ਪਿਆ ਹੁੰਦਾ ਸਾਰਾ ਕੁਝ।
ਜਿੱਦਣ ਜਿੱਦਣ ਉੱਠਣ ਜੋਗੀ ਹੋਈ ਮੈਂ ਆਪੇ ਉੱਠ ਕੇ ਬਣਾ ਲਿਆ ਕਰਨੀ ਆ, ਕੋਈ ਗੱਲ ਨਹੀਂ, ਥੋੜੇ ਦਿਨ ਹੈ ਵਾ, ਹੋ ਜਾਣਾ ਮੈਂ ਕਾਇਮ, ਤੂੰ ਫਿਕਰ ਨਾ ਕਰ।
ਚਲੋ ਚੰਗਾ ਹੀ ਆ ਨਾ ਕਿਤੇ ਕਾਇਮ ਹੋਗੇ ਤੇ।
ਕਿਤੇ ਚਾਹ, ਆਹੋ ਤੇ ਚਾਹ ਬਣਾਉਣ ਦੀ ਦੱਸ, ਸਵੇਰੇ ਲੋਕੀ ਉੱਠ ਕੇ ਚਾਹ ਬਣਾਉਂਦੇ ਹੀ ਆ, ਤੂੰ ਕਿਹੜੀ ਅਲੋਕਾਰੀ ਬਣਾਉਣੀ ਆ ਵੀ ਤੂੰ ਤੂੰ ਨਹੀਂ ਪੀਣੀ? ਸਾਰੇ ਪੀਂਦੇ ਆ।
ਮੈਨੂੰ ਚਾਹ ਲੰਘਣ ਡਈ ਆ, ਮੇਰੇ ਕੋਲ ਤਾਂ ਕੰਮ ਮੁੱਕ ਜਾ ਸਾਰਾ ਦਿਨ, ਇਹੋ ਨਹੀਂ ਬੜਾ ਖਾਣ ਪੀਣ ਦੀ ਸੋਝੀ ਮੈਨੂੰ ਕਿੱਥੋਂ।
ਹੂੰ
ਖਾਣ ਪੀਣ ਤੇ ਤੁਹਾਨੂੰ ਆ, ਮੰਜੇ ਤੇ ਬੈਠਿਆਂ ਪ੍ਰਸ਼ਾਦੇ ਆ ਜਾਂਦੇ ਆ, ਮੰਜੇ ਤੇ ਬੈਠਿਆਂ ਚਾਹਾਂ ਆ ਜਾਂਦੀਆਂ ਵਾ, ਆਇਓ ਭਗਤਾਂ ਵੱਖਰੀਆਂ ਹੋ ਜਾਂਦੀਆਂ ਵਾ।
ਲੈ ਨਹੀਂ ਗੱਲ ਸੁਣ ਮੇਰੀ, ਹੁਣ ਕੰਮ ਧੀਏ ਤੇਰਾ ਘਰ ਵਾ, ਤੂੰ ਹੀ ਕੰਮ ਕਰਨਾ ਵਾ, ਕੰਮ ਕਿਸੇ ਹੋਰ ਨੇ ਕਰਨਾ ਵਾ ਆਣ ਕੇ ਇੱਥੇ? ਜਦੋਂ ਮੈਂ ਕਰਨ ਜੋਗੀ ਹਾਂ ਮੈਂ ਤੇਰੇ ਨਾਲ ਕਰਾ ਲੈਂਦੀ ਹਾਂ, ਹੁਣ ਮੇਰੇ ਕੋਲ ਨਹੀਂ ਹੁੰਦਾ ਤੇ ਹੁਣ ਮੈਂ ਕੀ ਕਰਾਂ?
ਮੇਰੀ ਸੁਣ ਲਓ ਗੱਲ, ਇੱਕ ਤੇ ਆੜੇ ਤੁਸੀਂ ਫੋਨ ਤੇ ਕਰਦੇ ਜੇ ਨਾ ਗੱਲਾਂ ਭੈਣ ਜੀ ਨਾਲ, ਇਹ ਬਹੁਤ ਮਾੜੀਆਂ ਵਾ।
ਹੂੰ
ਹੁਣ ਕੀ ਤੁਸੀਂ ਦੋਵਾਂ ਮਾਵਾਂ ਧੀਆਂ ਨੇ ਮੇਰੀ ਚੁਗਲੀ ਤੇ ਚੁਗਲੀ ਡੀਆਂ ਹੀ ਕਰਨ, ਤੁਹਾਡਾ ਕੀ ਇਰਾਦਾ ਮੈਨੂੰ ਸੁਣਦਾ ਨਹੀਂਗਾ? ਮੈਂ ਸਭ ਕੁਝ ਸੁਣਨੀ ਆ।
ਕੋਈ ਚੁਗਲੀ ਵੀ ਨਹੀਂ ਕੀਤੀ ਆਹਾਂ ਤੇ, ਉਹ ਤੇ ਰਾਜੀ ਬਾਜੀ ਪੁੱਛਿਆ ਉਹਨੇ, ਮੈਂ ਦੱਸਿਆ, ਮੈਂ ਉਹਦਾ ਰਾਜੀ ਬਾਜੀ ਪੁੱਛ ਲਿਆ, ਉਹਨੇ ਮੇਰਾ ਪੁੱਛ ਲਿਆ, ਪੁੱਛਣਾ ਤੇ ਹੁੰਦਾ ਹੀ ਆ। ਹੋਰ ਤੇਰੇ ਵੱਲੋਂ ਕੀ ਮਾੜੀ ਗੱਲ ਕਰਤੀ ਅਸੀਂ?
ਅਜੇ ਤੇ ਨਾ ਉਹਦੀ ਖੁੰਬ ਠੱਪੀ ਉਹਦੇ ਘਰ ਵਾਲੇ ਨੇ, ਅਜੇ ਤੇ ਉਧਰੋਂ ਆਜ਼ਾਦੀ ਨੀ ਗੀ।
ਹੂੰ
ਜੇ ਕਿਤੇ ਉਧਰੋਂ ਥੋੜੀ ਬਹੁਤੀ ਯਾਦ ਹੋਵੇ ਨਾ ਤੇ ਮੈਨੂੰ ਤੇ ਵਸਣ ਨਾ ਦਵੇ ਇੱਥੇ ਜਿੱਦਾਂ ਦੀ ਵੀ ਹੈਗੀ ਆ।
ਲੈ ਤੇਰੇ ਨਾਲ ਪੁੱਤ ਉਹਦਾ ਕਾਹਦਾ ਕੋਈ ਵੰਡ ਵਿਹਾਰ ਵਾ? ਤੂੰ ਆਪਣੇ ਘਰ ਵਾ, ਉਹ ਆਪਣੇ ਘਰ ਆ, ਤੇ ਚਲੋ ਕਿਸੇ ਗੱਲ ਤੋਂ ਤੇ ਮਾੜਾ ਮੋਟਾ ਹੁਣ ਉਹਦੀ ਮਾਂ ਵਾ ਮੈਂ, ਤੇ ਜੇ ਕੋਈ ਗੱਲ ਤੂੰ ਕਰੇਂਗੀ ਮੈਨੂੰ ਤੇ ਮਾੜਾ ਮੋਟਾ ਤੇ ਉਹਨੇ ਤੈਨੂੰ ਕਹਿਣਾ ਹੀ ਆ ਨਾ ਵੀ ਏਦਾਂ ਨਾ ਕਰਿਆ ਕਰ।
ਤੇ ਮੈਨੂੰ ਕਹਿ ਕੇ ਤੇ ਮੇਰਾ ਕੀ ਕਰ ਲੂਗੀ? ਕੋਈ ਗੱਲ ਨਹੀਂ, ਮੈਂ ਵੀ ਹੁਣ ਉਹਦੇ ਪ੍ਰਾਹੁਣੇ ਨੂੰ ਸਾਰੀਆਂ ਚੁਗਲੀਆਂ ਦੱਸਿਆ ਕਰੂੰਗੀ ਵੀ ਇੱਥੇ ਆਣ ਕੇ ਇਦਾਂ ਇਦਾਂ ਕਰਦੀ ਆ।
ਹੂੰ।
ਆਪੇ ਆਉਣੋਂ ਹਟਾਊਗਾ ਨਾ ਤੇ ਫਿਰ ਪਤਾ ਲੱਗੂਗਾ।
ਦੱਸ, ਤੈਨੂੰ ਫਿਰ ਆਉਂਦੀ ਚੰਗੀ ਨਹੀਂ ਲੱਗਦੀ ਇੱਥੇ? ਵੀ ਜੇ ਆਉਂਦੀ ਆ ਤੇ ਪੇਕਿਆਂ ਦੇ ਘਰ ਧੀਆਂ ਜਾਂਦੀਆਂ ਨਹੀਂ, ਤੂੰ ਨਹੀਂ ਜਾਂਦੀ?
ਮੈਂ ਜਾਨੀ ਆ ਨਾ, ਆਪਣੀ ਜ਼ੁਬਾਨ ਬੰਦ ਰੱਖਣੀ ਆ। ਮੈਂ ਦਖਲਅੰਦਾਜ਼ੀਆਂ ਨਹੀਂ ਕਰਦੀ ਜਾ ਕੇ ਭਰਾ ਭਰਜਾਈ ਦੇ ਵਿੱਚ ਵੀ ਆਹ ਨਾ ਕਰੋ ਤੇ ਆਹ ਨਾ ਖਾਓ ਤੇ ਆਹ ਨਾ ਪੀਓ। ਚੁੱਪ ਕਰਕੇ ਜਾਈਦਾ ਤੇ ਚੁੱਪ ਕਰਕੇ ਆਪਣੇ ਘਰ ਨੂੰ ਆ ਜਾਈਦਾ ਵਾ।
ਦੱਸ, ਪ੍ਰਾਹੁਣੇ ਨੂੰ ਹੁਣ ਚੁੱਕਣਾ ਦਵੀਂ ਤੇ ਉਹਨਾਂ ਦੇ ਘਰ ਚ ਕਪੱਤ ਪਾਈ, ਇਹ ਵੀ ਕੋਈ ਬੜੀ ਚੰਗੀ ਵਡਿਆਈ ਦੀ ਗੱਲ ਆ?
ਤੇ ਜੇ ਮੈਨੂੰ ਨਹੀਂ ਨਾ ਵਸਣ ਦੇਣਾ ਉਹਨੇ, ਤਾਂ ਵਸਣ ਮੈਂ ਵੀ ਨਹੀਂ ਦਿੰਦੀ ਉਹਨੂੰ। ਮੇਰਾ ਨਾਂ ਵੀ ਜੀਵਨ ਆ। ਪੀ ਲਓ ਹੁਣ ਚਾਹ।
ਤੇ ਤੈਨੂੰ ਵਸਣ ਕਿਉਂ ਨਹੀਂ ਉਹਨੇ ਦੇਣਾ ਦੱਸ? ਉਹਦਾ ਪਿੱਛਾ ਤੇਰੇ ਨਾਲ ਵੱਸਦਾ ਭਰਾ ਭਰਜਾਈਆਂ ਨਾਲ, ਜਾਣ ਕੇ ਹੀ ਗੱਲਾਂ ਬਣਾਉਂਦੀ ਰਹਿੰਦੀ ਆ। ਦੇ ਦੇ ਚੁੱਕਣਾ, ਜੋ ਕਰਾਉਣਾ ਕਰਾ ਲਈ, ਵੇਖੀ ਜਾਊਗੀ ਤੇਰੀ।
ਲੈ ਪੁੱਤ ਮੇਰਾ ਉੱਠ ਪਿਆ ਵਾ।
ਹੋਰ।
ਤੂੰ ਮੇਰੀ ਗੱਲ ਸੁਣ, ਉਹ ਰਾਤ ਤੇਰੀ ਭੂਆ ਡਈ ਫੋਨ ਕਰਨ ਤੇ ਬੀਬੀ ਨਾਲ ਗੱਲ ਕਰਾ ਦੇਣੀ ਉਹਦੀ।
ਹਾਂਜੀ। ਉਹ ਹੁਣੇ ਫੋਨ ਲਾ ਕੇ ਦੇ ਕੇ ਆਇਆ ਵਾਂ।
ਅੱਛਾ ਅੱਛਾ ਅੱਛਾ, ਚੱਲ ਤਾਂ ਵੀ ਚੰਗਾ ਵਾ।
ਆਹ ਡਏ ਆ ਗੱਲ ਕਰਨ। ਆਹ ਮੈਂ ਕਿਹਾ ਚੱਲ ਮੁੜ ਕੇ ਚੇਤਾ ਭੁੱਲ ਜਾਣਾ, ਫਿਰ ਕਿਤੇ ਕੰਮ ਕਾਰ ਚੱਲ ਜਗੇ ਤੇ।
ਉਹ ਨਾਲੇ ਯਾਰ ਉਹਨੇ ਕੋਈ ਕੰਮ ਹੋਣਾ ਤਾਂ ਹੀ ਕੀਤਾ ਵਾ, ਹਾਲ ਚਾਲ ਪੁੱਛਣਾ ਹੋਣਾ।
ਉਹ ਨਹੀਂ, ਹਾਲ ਚਾਲ ਪੁੱਛਣਾ ਹੋਣਾ ਵਾ, ਤੁਹਾਨੂੰ ਪਤਾ ਹੀ ਆ, ਹੁੰਦਾ ਹੀ ਆ, ਖਿੱਚ ਹੁੰਦੀ ਬੰਦੇ ਨੂੰ।
ਆਹੋ ਚਲੋ ਕੁਛ ਵੀ ਆ, ਠੀਕ ਆ ਠੀਕ ਆ। ਉਹ ਦੱਸਾਂ ਗੱਲ ਕੀ ਆ, ਤੇਰਾ ਜਿਹੜਾ ਫੁੱਫੜ ਵਾ ਨਾ ਪਹਿਲੋਂ ਤਾਂ ਚੰਗਾ ਸੀ, ਹੁਣ ਥੋੜਾ ਕੱਬਾ ਜਿਹਾ ਹੋ ਗਿਆ ਵਾ।
ਉਹ ਤੁਹਾਨੂੰ ਮੈਂ ਗੱਲ ਦੱਸੀ ਤਾਂ ਹੈਗੀ ਆ, ਜਿਹੜੀ ਗੱਲ ਔਖਾ ਹੋਇਆ ਫੁੱਫੜ।
ਹੈਂ ਉਹ ਚੱਲ ਯਾਰ ਉਹ ਗੱਲਾਂ ਤੇ ਮਿੱਟੀ ਪਾ ਹੁਣ ਤੂੰ, ਜੋ ਪਿੱਛੇ ਹੋ ਗਿਆ ਠੀਕ ਆ, ਪਰ ਇਹ ਆ ਨਾ ਅਗੜਵੰਦੀ ਗੱਲ ਕਰ ਚੰਗੀ ਕਰਨੀ ਚਾਹੀਦੀ ਆ।
ਹੈਂ। ਆਹੋ।
ਮੈਂ ਇੱਕ ਦੋ ਵੇਖਿਆ ਵਾ, ਮੈਨੂੰ ਮਿਲਿਆ ਵਾ ਤੇ ਗੱਲਾਂ ਨਹੀਂ ਚੰਗੀਆਂ ਕਰਦਾ ਉਹ।
ਹੂੰ। ਉਹ ਚਲੋ ਕੋਈ ਗੱਲ ਨਹੀਂ, ਅਸੀਂ
ਤੇ ਮੈਨੂੰ ਇਹ ਆ ਵੀ ਕਿਤੇ ਭੂਆ ਤੈਨੂੰ ਤੰਗ ਕਰਦਾ ਹੋਵੇ।
ਓਏ ਅਸੀਂ ਤੇ ਭੂਆ ਦੇ ਮੂੰਹ ਨੂੰ ਚੁੱਪ ਰਹੀਦਾ ਵਾ ਵੀ ਮੁੜ ਕੇ ਭੂਆ ਨੂੰ ਗੱਲਾਂ ਕਰਕੇ ਸਤਾਊਗਾ।
ਗੱਲ ਤੇਰੀ ਸਹੀ ਆ।
ਹੈਂ, ਅਸੀਂ ਤੇ ਤਾਂ ਚੁੱਪ ਕੀਤੇ ਰਹੀਦਾ ਵਾ।
ਉਹ ਦੱਸਾਂ ਪੁੱਤ ਕੀ ਗੱਲਾਂ ਹੁੰਦੀਆਂ ਵਾ, ਧੀ ਭੈਣ ਵਸਾਉਣੀ ਹੋਏ ਨਾ ਤੇ ਵੀਹ ਗੱਲਾਂ ਵੇਖਣੀਆਂ ਪੈਂਦੀਆਂ ਵਾ। ਹੈਂ ਨਿੱਕੀ ਨਿੱਕੀ ਗੱਲ ਤੋਂ ਪੁੱਤ ਲੜਦੇ ਚੰਗੇ ਲੱਗੀਦਾ, ਠੀਕ ਨੀ?
ਹੂੰ। ਓਏ ਆਹੋ, ਉਹ ਤੇ ਗੱਲ ਹੈਗੀ ਆ।
ਉਹ ਉਮਰਾਂ ਦਾ ਸਫ਼ਰ ਹੁੰਦਾ ਏ, ਠੀਕ ਨੀ?
ਹੂੰ।
ਇਹ ਕਿਹੜਾ ਵੀ ਅੱਜ ਕੱਲ੍ਹ ਵੀ ਉੱਥੇ ਇੱਥੇ ਤੇ ਕੱਲ੍ਹ ਉੱਥੇ, ਇਹ ਬੜੇ ਲੰਮੇ ਚੌੜੇ ਪੁੱਤ ਚੱਕਰ ਹੁੰਦੇ ਆ ਤੇ ਰੋਜ਼ ਲੜਦੇ ਨਹੀਂ ਚੰਗੇ ਲੱਗੀਦਾ।
ਉਹ ਨਹੀਂ ਨਹੀਂ।
ਪਤਾ ਤੇ ਮੈਨੂੰ ਵੀ ਹੈਗਾ ਜੋ ਕੁ ਹੁੰਦਾ ਉੱਥੇ, ਠੀਕ ਨੀ?
ਓਏ ਆਹੋ ਚਲੋ।
ਤੇ ਪਰ ਮੈਂ ਹੁਣ ਯਾਰ ਕੀ ਕਰਾਂ ਤੇਰੇ ਹੁੰਦਿਆਂ।
ਓਏ ਆਹੋ, ਕੋਈ ਗਲਤ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ।
ਚੱਲ ਯਾਰ ਗੱਲ ਕਰਾਤੀ ਹੈ ਨਾ, ਚੱਲ ਆਪਣੀ ਦੁੱਖ ਸੁੱਖ ਆਪਣੀ ਮਾਂ ਨਾਲ ਕਰ ਲੂਗੀ ਯਾਰ, ਠੀਕ ਨੀ?
ਆਹੋ। ਓਏ ਉਹੀ ਮੈਂ ਕਿਹਾ ਹੁਣ ਦਸ ਮਿੰਟ ਕਰ ਲਓ, ਪੰਦਰਾਂ ਕਰ ਲਓ, ਘੰਟਾ ਕਰ ਲਓ ਮੇਰੇ ਵੱਲੋਂ, ਹੈਂ ਕੋਈ ਗੱਲ ਨਹੀਂ।
ਆਹੋ
ਮੈਂ ਕਿਹਾ ਜਿੱਦਾਂ ਮਰਜ਼ੀ ਗੱਲ ਕਰਦੇ ਰਹੋ ਹੁਣ।
ਉਹ ਚੱਲ ਯਾਰ ਦੱਸਾਂ ਗੱਲ ਕੀ ਹੁੰਦੀ ਆ, ਫਿਰ ਵੀ ਬੀਬੀ ਠੀਕ ਨਹੀਂ ਹੁੰਦਾ, ਉਹਦਾ ਖਿਆਲ ਹੀ ਵਿੱਚ ਹੀ ਆ, ਠੀਕ ਨੀ?
ਆਹ। ਉਹ ਖਿਆਲ ਤੇ ਪਾਪਾ ਹੁੰਦਾ ਹੀ ਹੁੰਦਾ ਵਾ, ਹੈਂ ਜਿੱਦਾਂ ਮਰਜ਼ੀ ਆ।
ਓਏ ਆਹੋ ਹੁਣ ਯਾਰ ਦੱਸਾਂ ਗੱਲ ਕੀ ਆ, ਇੰਨਾ ਚੰਗਾ ਵੀ ਜਿਹੜੇ ਫੋਨ ਤੁਰ ਪਏ ਆ, ਨਹੀਂ ਤੇ ਰੋਜ਼ ਕਿਸੇ ਨੇ ਘਰੋਂ ਨਿਕਲ ਦੇਣਾ ਸੀ।
ਹੂੰ। ਉਹ ਨਹੀਂ ਨਹੀਂ, ਨਾਲੇ ਮੈਂ ਆਖਣ ਡਿਆ, ਨਾਲੇ ਮੈਂ ਦੋ ਚਾਰ ਦਿਨ ਖਲੋ ਗਏ ਨਾ ਤੇ ਬੀਬੀ ਨੂੰ ਫੇਰਾ ਮਰਾ ਹੀ ਲਿਆਉਣਾ ਭੂਆ ਪਿੰਡ।
ਹਾਂ ਉਹ ਚੱਲ ਇਸ ਤਰ੍ਹਾਂ ਕਰ ਲਈ ਯਾਰ, ਮਾੜੇ ਮਾੜੇ ਮੇਰੀ ਗੱਲ ਸੁਣ ਲਾ, ਇਹਨੂੰ ਮਾੜਾ ਮਾਤਾ ਲੈ ਕੇ ਤੇ ਵਿਹੜੇ 'ਚ ਫਿਰਿਆ ਕਰ, ਲੱਤਾਂ 'ਤੇ ਮਾੜੀ ਮੋਟੀ ਜਾਨ ਪੈ ਜਾਊਗੀ।
ਹੈਂ ਨਾਲੇ ਬੰਦੇ ਦਾ ਮਨ ਦਾ ਹੋਰ ਦਾ ਹੋਰ ਹੋ ਜਾਂਦਾ ਵਾ। ਉਹ ਜਾਂਦਾ ਹੁਣ ਮੈਂ ਸੈਰ। ਆਹੋ, ਹੁਣ ਸੈਰ ਕਰਨ ਜਾਇਆ ਕਰਾਂਗੇ ਬੰਬੀ ਤੱਕ, ਆਹ ਰਾਹ ਦੇ ਮਗਰ।
ਆਹੋ ਉਹੋ ਤੇ ਗੱਲ ਵਾ।
ਹੈਂ।
ਚੱਲ ਚੰਗਾ ਫਿਰ, ਹੈਂ ਕੋਈ ਕੰਮ ਧੰਦਾ ਵੇਖਾਂ ਯਾਰ।
ਆਹੋ ਠੀਕ, ਕੋਈ ਨਹੀਂ ਕੋਈ ਨੀ। ਚੱਲ ਯਾਰ, ਦਾਦੀ ਗੱਲ ਕਰ ਲੂਗੀ ਨਾ, ਮਨ ਬੰਦੇ ਦਾ ਹੋਰ ਦਾ ਹੋਰ ਹੋ ਜਾਂਦਾ ਵਾ। ਦੋ ਚਾਰ ਦਿਨ ਖਲੋ ਕੇ ਨਾ ਤੇ ਫੇਰਾ ਮਰਾ ਲਿਆਉਣਾ ਵਾ, ਇੰਨੇ ਨਾਲ ਬੰਦਾ ਸੈੱਟ ਹੋ ਜਾਂਦਾ ਸਾਰਾ ਤੇ।
ਮਨਜਿੰਦਰ ਪਤਾ ਨੀ ਕਿੱਥੇ ਹੀ ਆ, ਵੇਖਿਆ ਤਾਂ ਹੈਗਾ ਸੀ ਲੰਘਦਾ ਇਹਨੂੰ। ਮਨਜਿੰਦਰ,
ਹਾਂਜੀ ਬੀਜੀ।
ਉਰੇ ਆ ਪੁੱਤ, ਗੱਲ ਸੁਣ ਮੇਰੀ।
ਆ ਗਏ ਆ ਗਏ। ਉਹ ਮੰਮੀ ਮੂੰਹ ਹੱਥ ਧੋਣ ਡਿਆ ਸੀ ਬਾਹਰ ਟੂਟੀ ਦੇ ਉੱਤੇ।
ਅੱਛਾ ਅੱਛਾ।
ਤੇ ਉਹ ਸੈਰ ਸੇ ਹੀ ਉੱਥੇ ਖਲੋਤਾ ਬੈਠਾ ਸੀ, ਤੇ ਮੈਂ ਕਿਹਾ ਇਸ ਤਰ੍ਹਾਂ ਕਰ, ਰਾਤ ਤੇਰੀ ਭੂਆ ਦਾ ਆਉਣ ਡਿਆ ਫੋਨ।
ਅੱਛਾ। ਆਹੋ।
ਤੇ ਮੈਂ ਕਿਹਾ ਬੀਬੀ ਨਾਲ ਗੱਲ ਹੀ ਕਰਾ ਦੇਣੀ ਸੀ, ਤੇ ਕਹਿੰਦਾ ਡੇ ਬੀਬੀ ਗੱਲ ਕਰਨ। ਹਾਂ।
ਉਹਨੇ ਕਰਾਤੀ ਆ ਗੱਲ ਵਿਚਾਰੇ ਨੇ।
ਅ- ਅੱਛਾ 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 ਅੱਛਾ।
ਹਾਂ, ਦੱਸਣ ਡਿਆ ਸੀ ਮੈਨੂੰ, ਆਂਦਾ ਰਾਤੀ ਆਉਂਦਾ ਸੀ, ਤੁਸੀਂ ਸੌਂ ਗਏ ਸੀ।
ਅੱਛਾ ਅੱਛਾ।
ਤੇ ਫੇਰ ਆਂਦਾ ਮੈਂ ਕਿਹਾ ਕੀ ਠਾਲਣਾ ਵਾ।
ਚੱਲ ਹੋਰ ਤੂੰ ਗੱਲਾਂ ਛੱਡ, ਹੈਗੀ ਠੀਕ ਠਾਕ ਵਾ?
ਆਹੋ, ਉਦਾਂ ਤੇ ਠੀਕ ਠਾਕ ਹੀ ਆ।
ਅੱਛਾ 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 ਅੱਛਾ।
ਤੇ ਉਹ ਤੇ ਚਲੋ ਜੋ ਪ੍ਰਾਹੁਣੇ ਦਾ ਸੁਭਾਅ ਕੁਛ ਉਹੋ ਜਿਹਾ ਦੱਸਦੀ ਸੀ ਵੀ ਹੁਣ ਪਤਾ ਨਹੀਂ ਕੀ ਹੋ ਗਿਆ, ਅੱਗੇ ਤੇ ਪਹਿਲਾਂ ਬੜਾ ਚੰਗਾ ਹੁੰਦਾ ਸੀ।
ਉਹ ਬੀਬੀ ਦੱਸਾਂ ਕੀ ਗੱਲ ਵਾ, ਇਹ ਜਿੰਨੇ ਰਿਸ਼ਤੇ ਸਾਰਿਆਂ ਨੂੰ ਵਾਹ ਵਾ ਇਹੋ ਹੀ ਵਾਗੀ ਸਾਰੇ ਪਾਸੇ ਕਿ ਇਹਨੂੰ ਅੱਜ ਕੱਲ੍ਹ ਕਮਾਉਣ ਦਾ ਜ਼ਮਾਨਾ ਹੀ ਨਹੀਂਗਾ।
ਹੂੰ।
ਕਿ ਇੱਦਾਂ ਚੰਗਾ ਕਰੋ ਉਹ ਵੀ ਇਸ ਤਰ੍ਹਾਂ, ਜੇ ਕਿਦਾ ਮਾੜਾ ਕਰੋ ਉਹ ਵੀ ਉਸ ਤਰ੍ਹਾਂ, ਠੀਕ ਨਹੀਂ?
ਆਹੋ, ਤੇ ਅੱਗੇ ਤੇ ਮੈਂ ਕਿਹਾ ਕਦੀ ਕੋਈ ਧੀਏ ਗੱਲ ਨਹੀਂ ਉਹਨੇ ਕਦੀ ਚੰਗੀ ਮਾੜੀ ਕੀਤੀ, ਸਾਰਿਆਂ ਨਾਲ ਹੀ ਚੰਗਾ ਭਲਾ ਰਹਿੰਦਾ ਸੀ। ਹੁਣ ਕੀ ਇਹਨੂੰ ਹੋ ਗਿਆ?
ਉਹੋ ਤੇ ਗੱਲ ਵਾ ਨਾ।
ਮੈਂ ਕਿਹਾ ਆਂਦੀ ਪਤਾ ਨਹੀਂ ਉਹ ਲੜੂ ਲੜੂ ਕਰਦਾ ਰਹਿੰਦਾ, ਲੜੂ ਲੜੂ ਕਰਦਾ ਰਹਿੰਦਾ ਐਵੇਂ ਨਿੱਕੀ ਨਿੱਕੀਆਂ ਗੱਲਾਂ ਤੋਂ। ਤੇ ਮੈਂ ਕਿਹਾ ਇਹ ਤੇ ਫਿਰ ਮਾੜੀ ਗੱਲ ਆ, ਏਦਾਂ ਘਰ ਦੇ ਵਿੱਚ ਕਲਾ ਰਹੇ ਤੇ ਚੰਗੀ ਥੋੜੀ ਆ।
ਉਸ ਤਰ੍ਹਾਂ ਤੇ ਬੀਬੀ ਮੈਂ ਵੀ ਜਾਣਾ ਕਿਸੇ ਵੇਲੇ, ਪਰ ਮੇਰਾ ਹੁਣ ਨਾ ਤੇਰੇ ਕਰਕੇ ਨਿਕਲ ਨਿਗਾ ਹੁੰਦਾ ਤੇ ਨਹੀਂ ਤੇ ਮੈਂ ਵੀ ਫੇਰਾ ਮਾਰਨਾ ਹੈਗਾ ਵੀ ਭਾਈਆ ਦੱਸ ਯਾਰ ਕੱਲ੍ਹ ਦੀ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਨਾ ਹੁੰਦਾ ਹੈ ਵੀ ਸਾਡੇ ਕੋਲ ਕੀ ਕਮੀ ਰਹਿ ਗਈ, ਠੀਕ ਨਹੀਂ?
ਹੂੰ। ਆਹ।
ਪਹਿਲਾਂ ਤੂੰ ਚੰਗਾ ਭਲਾ ਸੀ ਤੇ ਹੁਣ ਤੂੰ ਆਣ ਕੇ ਅੱਧ ਰੇਟ ਹੋ ਗਿਆ ਤੇ ਹੁਣ ਆਹ ਡਿਆ ਪਿਆ ਕੰਮ ਕਰਨ।
ਆਹ। ਪਤਾ ਤੇ ਚਲੋ ਲੈਣਾ ਚਾਹੀਦਾ ਵਾ।
ਆਹ।
ਤੇ ਗੱਲ ਪਤਾ ਜਿਹੜੀ ਵਿੱਚੋਂ ਗੱਲ ਆ, ਗੱਲ ਤੇ ਉਹਨੂੰ ਸਾੜਾ ਤੇ ਪੈਲੀ ਦਾ ਪਿਆ ਵਾ ਵੀ ਮਾਤਾ ਨੇ ਪੈਲੀ ਕਿਉਂ ਨਾਂ ਲਾਤੀ ਆ।
ਹੈਂ। ਵੇਖ ਬੀਬੀ ਗੱਲ ਸੁਣ ਮੇਰੀ, ਉਹਦੀ ਕਿਹੜੀ ਭੈਣ ਹੈ ਨੀ ਗੀ ਹੈ?
ਆਹ। ਆਹ।
ਉਹਨੇ ਕਿੰਨੀ ਕੁ ਆਪਣੀ ਭੈਣ ਨੂੰ ਪੈਲੀ ਦਿੱਤੀ ਹੈ? ਹੈਂ, ਇਹਦਾ ਦਿਮਾਗ ਨਹੀਂ ਕੰਮ ਕਰਦਾ?
ਇਹੋ ਤੇ ਗੱਲ ਆ, ਇੰਨੀ ਗੱਲ ਸੋਚੇ ਬੰਦਾ ਤੇ ਫੇਰ ਆਪਣੇ ਵੱਲ ਪਹਿਲਾਂ ਵੇਖੇ, ਫੇਰ ਅਗਲੇ ਨੂੰ ਗੱਲ ਕਰੇ।
ਉਹੋ ਤੇ ਗੱਲ ਵਾ ਨਾ।
ਆਹ।
ਆਪਣੇ ਬੰਦਾ ਘਰ ਵੱਲ ਵੇਖ ਕੇ ਕਹਿੰਦਾ ਵੀ ਜੇ ਤੇ ਉਹਨੇ ਦਿੱਤੀ ਹੋਵੇ ਤੇ ਮੈਂ ਵੀ ਆਪਣੀ ਭੈਣ ਨੂੰ ਦਿੰਦਾ ਵੀ ਆਲਾ ਤੂੰ ਵੀ ਚਾਰ ਕਿੱਲੇ ਲੈ ਜਾ ਬਈ, ਵੀ ਸਾਡੇ ਚੱਲਦਾ ਇਸ ਤਰ੍ਹਾਂ।
ਹਾਂ, ਤੂੰ ਵੀ ਲੈ ਜਾ। ਨਹੀਂ ਪੁੱਤ, ਜਦੋਂ ਉਹ ਆਪਣੇ ਘਰ ਸਭ ਕੁਛ ਉਹਨਾਂ ਕੋਲ ਹੈਗਾ ਵਾ, ਹੁਣ ਤੇਰੀ ਜਾਇਦਾਦ ਹੀ ਮੈਂ ਕਿੱਦਾਂ ਦੇ ਦਿੰਦੀ ਉਹਨਾਂ ਨੂੰ?
ਉਹ ਬੀਬੀ ਨਾਲੇ ਇਹੋ ਜਿਹੀ ਚੀਜ਼ਾਂ ਦਿੱਤੀਆਂ ਨੇ, ਵਿਆਹ ਪਾਣੀ ਕਰਦਾ ਸਾਰਾ ਖਰਚੇ ਸਾਰੇ ਖਰਚੇ ਬਰਾਬਰ ਕਰਦੇ, ਗੱਲ ਮੁੱਕੀ ਝਗੜਾ ਪਰ ਪਿਆ ਹੈ।
ਸਭ ਕੁਛ ਦਿੱਤਾ, ਕਿਸੇ ਚੀਜ਼ ਤੋਂ ਊਣ ਨਹੀਂ ਰੱਖੀ, ਤੇ ਹੋਰ ਦੱਸ ਕੀ ਚਾਹੀਦਾ?
ਇਹ ਤਾਂ ਬੀਬੀ ਐਵੇਂ ਨਵਾਂ ਸ਼ਰੀਕ ਬਣਨ ਵਾਲੀ ਗੱਲ ਵਾ ਹੈ।
ਜਾਣ ਕੇ ਬਣਦੇ ਨੇ ਬਗਾਨੇ।
ਕਿੱਡੀ ਵਧੀਆ ਰਿਸ਼ਤੇਦਾਰੀ ਹੁੰਦੀ ਹੈ ਹੈਂ, ਭੂਆ ਮਾਮਿਆਂ ਦੀ, ਇਹੋ ਤੇ ਨਿਆਣੇ ਤੇ ਗਾੜੀ ਹੁੰਦੀ ਹੈ ਕੰਮ।
ਆਹ। ਇਹੋ ਹੀ ਇਹੋ ਹੀ ਰਿਸ਼ਤਾ ਹੁੰਦਾ ਵਾ ਅਸਲੀ।
ਉਹੋ ਤੇ ਗੱਲ ਆ।
ਅਸਲੀ ਰਿਸ਼ਤਾ ਤੇ ਪੁੱਤ ਇਹੋ ਹੀ ਹੁੰਦਾ ਵਾ ਜੇ ਕੋਈ ਜਾਣੇ ਤੇ। ਪਰ ਇਹ ਜਿਹੜੇ ਵਿਟਰ ਜਾਂਦੇ ਨੇ ਨਾ ਜਦੋਂ, ਉਦੋਂ ਫਿਰ ਇਹ ਗੱਲ ਨਹੀਂ ਸੋਚਦੇ।
ਉਹ ਬੀਬੀ ਮੇਰੀ ਸੁਣ ਲੈ ਗੱਲ, ਉਹ ਮੈਂ ਤੇ ਆਪਣੀ ਭੈਣ ਦੇ ਮੂੰਹ ਨੂੰ ਚੁੱਪ ਕੀਤਾ ਰਹਿਣਾ ਵੀ ਚੱਲ ਮਨਾ ਦੱਸਾਂ ਕੀ ਗੱਲ ਵਾ, ਵਸਾਉਣਾ ਚਾਹੀਦਾ ਵਾ, ਖਰਾਬ ਨਹੀਂ ਕਿੱਦਾਂ ਘਰ ਕਰਨਾ ਚਾਹੀਦਾ, ਠੀਕ ਨਹੀਂ?
ਹੂੰ। ਆਹ। ਇਹ ਤੇ ਗੱਲ ਹੈਗੀ ਆ ਪੁੱਤ, ਇਹ ਤੇ
ਤੇ ਨਾਲੇ ਬੀਬੀ ਮੈਂ ਉੱਥੇ ਜਾ ਕੇ ਬੋਲੂੰਗਾ ਨਾ ਤੇ ਜਿਹੜਾ ਅੱਗੇ ਮਾੜਾ ਮੋਟਾ ਉਹਨਾਂ ਦਾ ਰਿਸ਼ਤਾ ਹੈਗਾ ਉਹ ਵੀ ਟੁੱਟਦਾ ਜਾਣਾ ਵਾ, ਠੀਕ ਨਹੀਂ?
ਟੁੱਟਦਾ ਜਾਣਾ, ਫਿੱਕ ਪੈ ਜਾਣੀ ਆ।
ਫਿੱਕ ਪੈ ਜਾਣੀ ਆ ਵੀ ਤੇਰਾ ਭਰਾ ਕਰਕੇ ਕਹਿੰਦਾ ਥਾਂ ਗੱਲ ਗੱਲ ਤੋਂ ਉਹਨੇ ਮਿਹਣੇ ਮਾਰਨੇ ਆ।
ਆਹ। ਮਿਹਣੇ ਮਾਰਨੇ ਆ।
ਮੈਨੂੰ ਤਾਂ ਆਪਣੀ ਭੈਣ ਦਾ ਡਰ ਮਾਰਦਾ ਵਾ, ਸੱਚੀ ਕਿ ਸੱਚੀ ਗੱਲ ਪੁੱਛਿਆ ਤੂੰ, ਠੀਕ ਨਹੀਂ?
ਹੁਣ ਕੀ ਕਰੇ ਬੰਦਾ, ਧੀਆਂ ਦਾ ਹੁੰਦਾ ਹੀ ਆ ਨਾ ਵੀ ਆਪਣੇ ਘਰ ਹੀ ਰਾਜੀ ਰਹਿਣ।
ਉਹੋ ਤੇ ਗੱਲ ਵਾ।
ਆਹੋ।
ਕਿਤੇ ਜਾ ਕੇ ਬੋਲ ਬੁਲਾਰਾ ਕਰੀਏ, ਵੀਹਾਂ ਵਾਣੇ ਜਾਣਿਆ ਸੁਣਨਾ ਵਾ ਵੀ ਤੇਰਾ ਸਾਲਾ ਇਹ ਆਹ ਕੀਤਾ ਤੇ ਆਹ ਕੀਤਾ ਤੇ ਉਹਨੇ ਆਹ ਏਦਾਂ ਕਰਦੇ ਚੰਗੇ ਨਹੀਂ ਲੱਗੀਦਾ।
ਚੰਗੇ ਨੀ ਚੰਗੇ ਨੀ ਲੱਗੀਦਾ। ਹਾਂ।
ਤੇ ਪਰ ਉਹ ਪਤਾ ਨੀ ਕਿਹੜੀ ਪੱਗ ਨੂੰ ਪਿਆ ਵਾ।
ਕੀ ਪਤਾ ਕੀ ਸੋਚਦਾ ਵਾ। ਉਦਣ ਵੀ ਕੁੜੀ ਰਹਿ ਕੇ ਗਈ ਰਾਤ ਵਿਚਾਰੀ, ਤੇ ਤਾਂ ਵੀ ਉਹਨੇ ਬੱਤੀ ਬੱਤੀਆਂ ਦੀ ਗੱਲਾਂ ਮੈਨੂੰ ਕੀਤੀਆਂ।
ਓਏ ਉਹੋ ਹੀ ਗੱਲ ਵਾ ਨਾ, ਗੱਲ ਤੇ ਆ ਵਾ ਵਿੱਚ ਵੀ ਬੰਦਾ ਤੂੰ ਸਿਆਣਾ ਬਿਆਣਾ ਵਾ ਵੀ ਤੂੰ ਸਗੋਂ ਸਮਝਾ ਵੀ ਚੱਲ ਕੋਈ ਗੱਲ ਨੀ ਗੀ ਹੈਂ, ਤੇ ਕੀ ਬੰਦਾ ਕਰੇ।
ਹੂੰ, ਇਹੋ ਤੇ ਗੱਲ। ਚਲੋ ਕੋਈ ਗੱਲ ਨਹੀਂ।
ਚੰਗਾ ਬੀਬੀ, ਤੇ ਦਵਾਈ ਦਵਾਈ ਖਾਧੀ ਹੈ ਨਾ?
ਹਾਂ, ਦਵਾਈ ਖਾਧੀ ਆ ਮੈਂ, ਚਾਹ ਪਾਣੀ ਵੀ ਪੀਤਾ, ਸਭ ਕੁਛ ਕੀਤਾ।
ਚੱਲ ਠੀਕ ਆ, ਤੇ ਜੇ ਕਿਸੇ ਚੀਜ਼ ਦੀ ਲੋੜ ਤੇ ਮੈਨੂੰ ਆਵਾਜ਼ ਮਾਰਦੀ, ਮੈਂ ਇੱਥੇ ਹੀ ਆ।
ਹਾਂ।
ਹੈਂ ਆਹੋ ਆਹ ਚੱਲ ਠੀਕ ਹੈ, ਚੰਗਾ ਬੀਜੀ।
ਹਾਂ, ਕੋਈ ਗੱਲ ਨਹੀਂ ਪੁੱਤ, ਲੋੜ ਪਏਗੀ ਤੇ ਕਹਿ ਦਾਂਗੀ ਮੈਂ। ਹਾਂ, ਚੰਗਾ।
ਆਹ ਕੀ ਕਰਨਾ ਫਿਰ ਜਦੋਂ ਗੰਦਾ ਰਿਸ਼ਤੇਦਾਰ ਪੱਲੇ ਪੈ ਜੇ ਤੇ।
ਪੈ ਜੇ ਇਸੇ ਤਰ੍ਹਾਂ ਹੀ ਆ, ਹੁਣ ਕੀ ਕਰੇ ਬੰਦਾ। ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਜਾਵੀਂ ਤੇ ਫੇਰਾ ਮਾਰ ਆਵੀਂ, ਵੇਖ ਆਵੀਂ ਕੀ ਕਹਿੰਦਾ ਵਾ, ਕਿਉਂ ਤੰਗ ਕਰਦਾ ਵਾ। ਫਿਰ ਵੇਖਾਂਗੇ, ਸੋਚਾਂਗੇ ਇਹਦਾ ਕੀ ਇਹ ਕਰਦਾ ਫਿਰ।